ਬਾਬੂ ਰਜਬ ਅਲੀ ਜੀ ਦੇ ਅੰਗ ਅੰਗ ਵਿੱਚ ਪੰਜਾਬੀ ਮਾਂ ਬੋਲੀ ਰਚੀ ਹੋਈ ਸੀ। ਉਹਨਾਂ ਦਾ ਇੱਕ ਇੱਕ ਲਫ਼ਜ਼ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਹੈ ਤੇ ਉਹਨਾਂ ਨੇ ਇੱਕ ਹੋਰ ਕਵਿਤਾ ਲਿਖੀ ਹੈ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਉਹ ਲਿਖਦੇ ਹਨ: ਬੈਜੋ ਪਾਉਣਾ ਸ਼ੋਰ ਮਾੜਾ, ਲੈ ਜਲਾ ਬਣਾਉਣ ਮਾੜਾ, ਮਿੱਠੜੀ ਜ਼ਬਾਨ ਰਾਗ ਵਧੀਆ ਅਲਾਪਦੀ, ਸੋਗ ਵਿੱਚ ਗਾਉਣਾ ਮਾੜਾ, ਵੈਰ ਨੂੰ ਵਧਾਉਣਾ ਮਾੜਾ, ਰੱਖਣਾ ਲਿਹਾਜ਼ ਗੱਲ ਕਰਨੀ ਮਲਾਪ ਦੀ, ਦੁਖੀ ਨੂੰ ਦੁਖਾਉਣਾ ਮਾੜਾ, ਮਾੜਿਆਂ ਨੂੰ ਢਾਉਣਾ ਮਾੜਾ, ਦੂਏ ਦੀ ਸ਼ਰਮ ਨੂੰ ਸ਼ਰਮ ਜਾਣ ਆਪ ਦੀ। ਬਾਬੂ ਜੀ ਪੰਜਾਬੀ ਫਿਰੇ ਸਿੱਖਦਾ ਜ਼ੁਬਾਨਾਂ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਬੈਂਗਲੋ ਬੰਗਾਲੀ ਬੋਲੇ, ਪਸ਼ਤੋ ਪਠਾਣ ਬੋਲੇ, ਆਪ ਦੀ ਜ਼ਬਾਨ 'ਚ ਕਿਤਾਬ ਲੋਕੀ ਛਾਪਦੀ। ਹਿੰਦੀ ਅਰਬੀ ਤੇ ਤੀਜੀ ਫਾਰਸੀ ਰਲਾ ਕੇ ਨਾਲ, ਇਸ ਵਜ੍ਹਾ ਉਰਦੂ ਜ਼ਬਾਨ ਪਈ ਜਾਪਦੀ। ਕਚਲੀ ਜਿਹੀ ਬੋਲੀ ਛੱਡ ਚਲੇ ਗਏ ਵਲੈਤ ਗੋਰੇ, ਚੜ੍ਹੀ ਵੀ ਜ਼ਹਿਰ ਤੈਨੂੰ ਅੰਗਰੇਜ਼ੀ ਸਾਪਦੀ। ਬਾਬੂ ਜੀ ਪੰਜਾਬੀ ਫਿਰੇ ਸਿੱਖਦਾ ਜ਼ਮਾਨਾ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਕੋਟ ਸੀ ਬਣਾਉਣਾ ਫਿਰੇ ਨਿੱਕਰਾਂ ਦਾ ਮੇਚ ਲੈਂਦਾ, ਸੋਹਣੀ ਸਲਵਾਰ ਤੇ ਕਮੀਜ਼ ਫਿਰੇ ਨਾਪਦੀ। ਹੋਇਆ ਅਧਰੰਗ ਵੈਦ ਖੰਘ ਦੀ ਦਵਾਈ ਕਰੇ, ਪੇਟ ਦੇ ਦਰਦ ਨੂੰ ਕਰੂ ਕੀ ਗੋਲੀ ਤਾਪ ਦੀ। ਮਾਦਰੀ ਜ਼ਬਾਨ ਛੱਡ ਗੈਰਾਂ ਦੇ ਮਗਰ ਲੱਗਾ, ਐਦੂੰ ਵੱਧ ਬੇਵਕੂਫਾ ਕਿਹੜੀ ਗੱਲ ਪਾਪ ਦੀ। ਬਾਬੂ ਜੀ ਪੰਜਾਬੀ ਫਿਰੇ ਸਿੱਖਦਾ ਜ਼ਬਾਨਾਂ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਢੋਲ ਗੱਜ ਪਾਵੇ ਮਿੱਠੀ ਤੁਰੀ ਦੀ ਆਵਾਜ਼ ਹੁੰਦੀ, ਰੇਲ ਚੀਕਾਂ ਮਾਰਦੀ ਡਰਾਉਣੀ ਆਵਾਜ਼ ਭਾਫ ਦੀ। ਹਿਣ ਕੇ ਬਛੇਰਾ ਸ਼ੇਰ ਬੱਬਰ ਚੰਗਿਆੜੇ ਹੋਰ, ਮੇਮਣੀ ਦੇ ਨਾਲ ਵਾਜ ਰਲੇ ਨਾ ਗੜਾਪ ਦੀ। ਕੋਇਲ ਕੂ ਕੂ ਕਰੇ ਸਦਾ ਆਪਣੀ ਜ਼ਬਾਨ ਵਿੱਚ, ਬੁਲਬੁਲ ਆਪਣੀ ਜ਼ਬਾਨ ਕਰਲਾਪ ਦੀ। ਬਾਬੂ ਜੀ ਪੰਜਾਬੀ ਫੇਰੇ ਸਿੱਖਦਾ ਜ਼ੁਬਾਨਾਂ ਹੋਰ। ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ।